ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਹੀਪਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਲਾਬ ਸਿੰਘ, ਪਿੰਡ ਸੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ, ਤਪਾ ਜੀ।
ਜ਼ਿਲ੍ਹਾ, ਤਹਿਸੀਲ ਬਾਈ, ਨੇੜੇ ਪਿੰਡ ਬਾਈ।
ਭਦੌੜ ਰਹਿ ਜਾਂਦਾ ਜੀ, ਇੱਧਰ ਨੈਣੇ ਵਾਲਾ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਚੌਂਹਠ ਇਕਵੰਜਾ ਤਿੰਨ ਸੌ ਪੰਜਾਹ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਵੀਰੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ ਜੀ?
ਇਹ ਦਸ ਮਹੀਨੇ ਦੀ ਡਾਕਟਰ ਹੈ ਜੀ।
ਦਸ ਮਹੀਨਿਆਂ ਦੀ ਹੈ।
ਹਾਂ, ਖੀਰੀ ਹੈ ਦੰਦੋਂ ਵੀ।
ਦੰਦੋਂ ਖੀਰੀ ਹੈ ਬਾਈ ਜਮ?
ਹਾਂ ਹਾਂ ਜਮਾ।
ਠੀਕ ਆ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਦੇਖੋ ਬਾਈ ਵੱਛੀ ਚ, ਕਿਆ ਬਾਤ ਆ। ਕਿੰਨਾ ਦੁੱਧ ਸੀ ਮਾਂ ਥੱਲੇ ਬਾਈ?
ਡਾਕਟਰ ਮੈਂ ਦੁੱਧ ਤਾਂ ਪੁੱਛਿਆ, ਝੂਠ ਜਾਂ ਤਾਂ ਮਾਰਨਾ ਨਹੀਂ, ਕੱਢ ਦੂ ਠਾ ਗਾਂ ਚੰਗੀ ਦੀ ਹੈ ਇਹ, ਫਾਰਮ ਚੋਂ ਆਈਆਂ ਵਾਂ।
ਅੱਛਾ ਠੀਕ ਆ। ਟੀਕਾ ਪਤਾ ਕਿਹੜੇ ਦੀ ਆ?
ਟੀਕਾ ਨਹੀਂ ਐਵੇਂ ਕਦੇ ਪਤਾ ਆਪਾਂ ਨੂੰ ਐਵੇਂ।
ਝੋਲੀ ਬਾਈ ਬੜੀ ਕਮਾਲ ਆ ਹਨਾ। ਲੈ ਬਾਈ ਕੱਲਾ ਕੱਲਾ ਥਣ, ਕਿਆ ਬਾਤ ਆ, ਚਾਰੇ ਥਣ ਨਿਕੜਵੇਂ ਤੇ ਦੰਦਾਂ 'ਚ ਖੀਰੀ ਆ ਹੈਂ।
ਝੋਲੀ ਬਹੁਤ ਚੰਗੀ ਡਾਕਟਰ। ਹਾਂ, ਦੰਦਾਂ ਦੀ ਖੀਰੀ ਡਾਕਟਰ ਹੈ ਜੀ।
ਖੋਲ ਦੇ ਬਾਈ ਮਾੜੀ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਫੇਸ ਚੰਗਾ, ਬੋਦੀ ਚੰਗੀ।
ਇਹ ਪੰਜਾਬ ਵਾਲੀ ਜਰਸੀ ਹੈ ਡਾਕਟਰ, ਪੰਜਾਬ ਵਾਲੀ, ਹਿਮਾਚਲ ਵਾਲੀ ਨਹੀਂ ਇਹ।
ਪੰਜਾਬ ਵਾਲੀ ਹੈ ਇਹ ਬਾਈ? ਦੰਦਾਂ 'ਚੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ, ਕਲਰ ਬਹੁਤ ਚੰਗਾ, ਫੇਸ ਬੜਾ ਚੰਗਾ।
ਦੰਦ ਆਪਾਂ ਚੈੱਕ ਵੀ ਕਰਾ ਦਾਂਗੇ, ਦਿਖਾ ਵੀ ਦੇਵਾਂਗੇ ਦੰਦ।
ਬਾਕੀ ਦੰਦ ਬਾਈ ਕਹਿੰਦਾ ਚੈੱਕ ਕਰਵਾ ਦਾਂਗੇ। ਫੇਸ ਦੇਖੋ ਬਾਈ, ਫੇਸ ਬੜਾ ਚੰਗਾ। ਬਾਕੀ ਤੋਰਾ ਦਿਖਾਉਂਦੇ ਆ, ਥੋੜਾ ਗਲੀ 'ਚ ਕੱਢਾਂਗੇ ਬਾਈ, ਜੱਕਦੀ ਆ ਥੋੜੀ।
ਆ ਜਾ।
ਹੂੰ ਤੋਰਾ ਤਾਰਾ ਬਹੁਤ ਚੰਗਾ ਹਨਾ ਵੱਛੀ ਦਾ। ਠੀਕ ਆ, ਮੋੜ ਲਿਆ।
ਹਾਂ, ਤੋਰਾ ਬਹੁਤ ਚੰਗਾ ਡਾਕਟਰ।
ਫੇਸ ਬੜਾ ਚੰਗਾ, ਚਮਕ ਚਮਕ ਚੰਗੀ ਆ ਬਾਈ, ਬੋਦੀ ਬਾਦੀ ਦੇਖੋ, ਸਨੱਖ ਪੁਣਾ ਬਾਈ ਵੱਛੀ ਦੇ ਵਿੱਚ ਬਹੁਤ ਆ, ਚੰਗੀ ਆ ਬਾਈ। ਵੈਸੇ ਬਾਈ ਨੂੰ ਸੀਮਣ ਦਾ ਪਤਾ ਨਹੀਂਗਾ, ਮਾਂ ਦਾ ਦੁੱਧ ਵੀ ਕਰਮ ਵਾਲੀ ਦਾ ਚੰਗਾ ਹੋਊਗਾ। ਕੀ ਮੁੱਲ ਆ ਬਾਈ ਇਹਦਾ ਫਿਰ?
ਮੁੱਲ ਹੈ ਡਾਕਟਰ ਛੱਬੀ ਹਜ਼ਾਰ, ਮਾਨ ਤਾਨ ਕਰ ਦਾਂਗੇ ਡਾਕਟਰ।
ਮਾਨਤਾਨ ਹੋ ਜੂ ਬਾਈ? ਠੀਕ ਆ, ਛੱਬੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ।
ਝੋਲੀ ਝਾਲੀ ਡਾਕਟਰ ਦਿਖਾ ਦੇ, ਬਾਹਲੀ ਚੰਗੀ ਝੋਲੀ ਝਾਲੀ ਹੈ, ਬੂਥ ਬਾਰ ਦੇਖ ਪੂਰੀ।
ਝੋਲੀ ਵੀ ਦਿਖਾ ਦੀ ਬਾਈ, ਫੇਸ ਦੇਖੋ ਬਾਈ, ਫੇਸ ਤਾਂ ਕਮਾਲ ਹੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਵੱਛੀ ਦੇ ਵਿੱਚ ਬਹੁਤ ਆ, ਕਲਰ ਬਹੁਤ ਚੰਗਾ, ਚਮਕ ਬਹੁਤ ਚੰਗੀ ਆ, ਚੰਗੀ ਆ ਬਾਈ ਵੱਛੀ ਕੁੱਲ ਮਿਲਾ ਕੇ ਹਨਾ। ਅੱਗੇ ਬਾਈ ਦੋ ਨੰਬਰ, ਕਿੰਨੀ ਉਮਰ ਹੈ ਇਹਦੀ?
ਇਹਦੀ ਅੱਠ ਮਹੀਨੇ ਡਾਕਟਰ ਹੈ ਜੀ।
ਠੀਕ ਆ ਬਾਈ, ਤੇ ਪਤਾ ਕੁਛ ਇਹਦੇ ਮਾਂ ਦੇ ਦੁੱਧ ਦਾ ਬਾਈ?
ਨਾ ਬਾਈ, ਦੁੱਧ ਦਾ ਨਹੀਂ ਪਤਾ ਆਪਾਂ ਨੂੰ, ਇਹ ਵੀ ਚੰਗੀ ਬੈਠਦੀ ਹੈ।
ਠੀਕ ਆ, ਫੇਸ ਦੇਖੋ, ਲਿਆ ਬਾਈ ਤੋਰ ਦਈਏ ਝੋਲੀ, ਆ ਕੇ ਦਿਖਾਉਂਦੇ ਆ।
ਹਾਂ, ਐਵੇਂ ਗੱਪ ਮਾਰੀ, ਝੋਲੀ ਝਾਲੀ ਇਹਦੀ ਬਹੁਤ ਇੱਕ ਨੰਬਰ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ, ਇਹ ਵੀ ਜਰਸੀ ਆ ਹਨਾ।
ਇਹ ਵੀ ਜਰਸੀ ਆ।
ਬਾਕੀ ਤੋਰਾ ਤਾਰਾ ਚੰਗਾ ਬਾਈ ਬੱਚੀ ਦਾ।
ਆ ਜਾ ਮੜਾ ਤਲਿਆਰੇ ਤੋਂ ਚੱਕਦੇ ਆ, ਖੁੱਲੀਆਂ ਹੱਡੀਆਂ ਵਾ ਸੀਗੀਆਂ ਉਹਨਾਂ ਦੀਆਂ।
ਝੋਲੀ ਦੇਖੋ, ਝੋਲੀ ਬੜੀ ਕਮਾਲ ਦੀ, ਥੋੜਾ ਜਿਹਾ ਤਲਿਆਰੇ ਦੀ ਹੈਲਪ ਕਰਵਾਉਣੀ। ਹੂੰ ਠੀਕ ਆ, ਤੋਰਾ ਤਾਰਾ ਚੰਗਾ ਚੰਗਾ,
ਬੋਦੀ ਬਾਦੀ ਦੇ ਡਾਕਟਰ ਇਹਦੀ ਪੂਰੀ ਸਿਰੇ ਦੀ ਮੂੰਹ ਮਾ।
ਸਹੀ ਗੱਲ ਆ। ਫੇਸ ਬੜਾ ਚੰਗਾ ਬਈ ਦੇ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ। ਕੀ ਮੁੱਲ ਆ ਭਰਾ ਨੇ ਰੱਖਿਆ?
ਇਹਦਾ ਡਾਕਟਰ ਤੇਰਾਂ ਹਜ਼ਾਰ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ, ਤੇਰਾਂ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ, ਸਮੇਂ ਵਾਲੀ।
ਝੋਲੀ ਝਾਲੀ ਦਿਖਾਈ ਡਾਕਟਰ, ਝੋਲੀ ਪੂਰੀ ਚੰਗੀ ਹੈ ਇਹਦੀ ਵੀ।
ਝੋਲੀ ਦਿਖਾਉਣੇ ਆ ਬਈ, ਬਾਲ ਬਾਈ ਕਹਿੰਦਾ ਪੂਰੇ ਚੰਗੇ ਝੋਲੀ ਦੇ, ਕਿਆ ਬਾਤ ਆ, ਕੱਲਾ ਕੱਲਾ ਥਣ ਬਈ।
ਕੱਲਾ ਕੱਲਾ ਥਾਣਾ।
ਹਾਂ ਸਹੀ ਗੱਲ ਆ, ਝੋਲੀ ਬਹੁਤ ਚੰਗੀ ਆ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।